ਇਹ ਟਰੱਕ ਡਰਾਈਵਰ ਦਾ ਕੰਮ ਕਰਦਾ ਹੈ, 10ਵੀਂ ਪਾਸ ਹੈ। ਇਹਨਾਂ ਦੋਨਾਂ ਤੋਂ 1 ਕਿਲੋ ਹੀਰੋਇਨ ਮਿਲੀ ਹੈ। ਸੋ ਜੇ ਆਪਾਂ ਸਾਰੀ ਇਹ ਰਿਕਵਰੀ 2 ਕੁ ਦਿਨਾਂ ਦੇ ਵਿੱਚ ਲਾਈਏ, CIA 1 ਸਾਡੇ ਇੰਸਪੈਕਟਰ ਮੋਲਕਦੀਪ, ਰਮਿੰਦਰ ACP, ADCP Navjot ਜੀ ਔਰ ਓਵਰਆਲ ਸੁਪਰਵਿਜ਼ਨ DCP ਸਾਹਿਬ ਇਨਵੈਸਟੀਗੇਸ਼ਨ ਹਰਪ੍ਰੀਤ ਮੰਡੇਰ ਜੀ ਦੀ ਵਿੱਚ ਟੀਮ ਨੇ ਬੜਾ ਅੱਛਾ ਕੰਮ ਕੀਤਾ ਹੈ ਔਰ 2 ਕਿਲੋ ਟੋਟਲ ਤੇ 5 ਪਿਸਟਲ ਵੱਖ-ਵੱਖ ਬੋਰ ਦੇ ਬਰਾਮਦ ਕੀਤੇ ਨੇ ਔਰ ਇਹ ਸਾਰੇ ਮੁਲਜ਼ਮ ਗ੍ਰਿਫਤਾਰ ਕੀਤੇ। ਆਪਾਂ ਉਹਦਾ ਪਰਚਾ ਹੀ ਦਰਜ ਕਰਾਇਆ ਜੀ, ਉੱਥੇ ਦਰਜ ਕਰਾਇਆ ਕਿਉਂਕਿ ਉੱਥੇ ਫਾਇਰਿੰਗ ਹੋਈ ਸੀ। ਕੱਥੂ ਨੰਗਲ ਥਾਣੇ 'ਚ ਪੁਲਿਸ ਪਾਰਟੀ ਅੰਮ੍ਰਿਤਸਰ CIA ਦੇ ਕਮਿਸ਼ਨਰੇਟ ਦੀ ਪਾਰਟੀ ਨੇ ਹੀ ਪਰਚਾ ਦਰਜ ਕਰਾਇਆ। ਉਹ ਮੈਂ ਤੁਹਾਨੂੰ ਜ਼ਿਕਰ ਕੀਤਾ ਵਿੱਚ ਇਹਦੇ ਆਲਰੇਡੀ।
ਉੱਥੇ ਪਤਾ ਲੱਗਾ ਸੀ ਪੁਲਿਸ, ਸਰ, ਪਤਾ ਲੱਗਾ ਸੀ ਪੁਲਿਸ ਮੁਲਾਜ਼ਮ ਇੰਜਰਡ ਵੀ ਹੋਇਆ ਸੀ, ਨਿਸ਼ਾਨੇ ਲੱਗੇ ਸੀ।
ਜਿਹੜਾ ਵਰਿੰਦਰ ਸਿੰਘ, ਨਹੀਂ, ਇੰਜਰਡ ਨਹੀਂ ਹੋਇਆ ਨਾ।
ਸਰ, ਸੇਮ ਡੇ ਪਤਾ ਲੱਗਿਆ ਸੀ।
ਨਹੀਂ, ਉਹਦੇ ਚ ਨਾ ਜੀ ਨਾ ਪੁਲਿਸ ਦੇ ਗੋਲੀ ਲੱਗੀ ਹੈ, ਫਾਇਰਿੰਗ ਜ਼ਰੂਰ ਹੋਈ ਆਪਸ, ਫਿਰ ਉਹ ਜਿਹੜਾ ਫਾਇਰਿੰਗ ਤੋਂ ਬਾਅਦ ਉਹਨੂੰ ਕਾਬੂ ਕਰ ਲਿਆ ਗਿਆ। ਹਾਂਜੀ,
ਸਰ, ਜਿਹੜਾ ਤੁਸੀਂ ਦੱਸਿਆ ਹੈ ਯੂਨੀਵਰਸਿਟੀ ਦੇ ਵਿੱਚ ਕੀ ਕੰਮ ਕਰਦਾ ਸੀ?
ਸਿਕਿਉਰਿਟੀ ਗਾਰਡ ਦਾ ਕੰਮ ਕਰ।
ਤੇ ਕਰ ਰਿਹਾ ਹਾਲੇ ਵੀ ਕਰਦਾ ਸੀ ਸਿਕਿਉਰਿਟੀ ਗਾਰਡ ਦਾ ਕੰਮ?
ਹਾਂਜੀ, ਹਾਂਜੀ, ਕਰਦਾ ਜੀ।
ਸਰ, ਉੱਥੇ
ਸਰ, ਡੇਰੇ ਦਾ ਸੇਵਾਦਾਰ ਜਿਹੜਾ ਸੀ, ਇਹ ਉਹਨਾਂ ਦੇ ਸੰਪਰਕ 'ਚ ਸਰ ਕਿਵੇਂ ਆਇਆ, ਕੋਈ ਲੱਗਾ ਪਤਾ ਜਾਂ ਇਹ ਇਹਨਾਂ ਕੰਮ ਦੇ ਵਿੱਚ ਕਿਵੇਂ ਰਲ ਗਿਆ?
ਦੇਖੋ, ਪਤਾ ਕੀ ਹੈ, ਜਿਹੜਾ ਸਾਡਾ ਬਾਰਡਰ ਏਰੀਆ ਨਾ ਜੀ, ਕਿਉਂਕਿ ਬਾਰਡਰ ਦੇ ਬਹੁਤ ਜ਼ਿਆਦਾ ਨੇੜੇ ਆ, ਉੱਥੇ ਇਹ ਮਤਲਬ ਕਾਫੀ ਪ੍ਰੈਵਲੈਂਟ ਹੋ ਜਾਂਦੀ ਹੈ ਚੀਜ਼, ਕਿਉਂਕਿ ਉੱਥੇ ਡਰੋਨ ਦੀ ਆਮਦੋਰਫਤ ਬਹੁਤ ਹੈ ਤੇ ਉਹਦੇ ਨਾਲ ਜਿਹੜੇ ਸਮਗਲਰਸ ਦਾ ਨੈਟਵਰਕ ਪੁਰਾਣਾ ਬਣਿਆ ਹੋਇਆ ਹੈ। ਨੈਚੁਰਲੀ ਜਿਹੜਾ ਬੰਦਾ ਉਸ ਏਰੀਏ 'ਚ ਰਹਿ ਰਿਹਾ ਤੇ ਉੱਥੇ ਲੋਕਾਂ ਦੀ ਆਮਦੋਰਫਤ ਦਰਗਾਹ ਦੇ ਕਰਕੇ ਕਾਫੀ ਆਉਣ ਜਾਣ ਹੈ, ਇਹਦੇ ਵੀ ਲਿੰਕੇਜਸ ਪੈਦਾ ਹੋ ਗਏ ਉਸ ਗੱਲ ਨਾਲ ਤੇ ਪੈਸਿਆਂ ਦੇ ਲਾਲਚ ਦੇ ਵਿੱਚ ਵੀ ਜਲਦੀ ਅਸੀਂ ਅਮੀਰ ਹੋਈਏ। ਤੁਹਾਨੂੰ ਪਤਾ ਹੀ ਹੈ, ਇਹ ਸਾਰੇ ਲੋਕ ਅੱਜ ਕੱਲ੍ਹ ਲੁਕਰੇਟਿਵ ਜਿਹੜੀ ਇਹ ਇਸ਼ੂਜ਼ ਦੇ ਉੱਤੇ ਜਲਦੀ ਮਤਲਬ ਫਿਸਲ ਜਾਂਦੇ ਆ, ਤਾਂ ਉਸ ਸਿਲਸਿਲੇ 'ਚ ਇਹ ਬੰਦਾ ਉਸ ਡਰੱਗ ਟ੍ਰੇਡ ਦੇ ਵਿੱਚ ਇਨਵੋਲਵ ਹੋਇਆ।
ਡੇਰੇ ਦੀ ਆੜ ਦੇ ਵਿੱਚ ਉਹ ਤੁਸੀਂ ਦੱਸ ਰਹੇ ਵੀ ਉੱਥੇ ਸਮਾਨ ਉਹ ਰੱਖਦਾ ਸੀ, ਸ਼ੱਕ ਨਹੀਂ ਹੁੰਦਾ। ਜਿਹੜੇ ਹੋਰ ਵੀ ਡੇਰੇ ਨੇ, ਉਹਨਾਂ ਦਾ ਵੀ ਕੁਛ ਇਸ ਤਰ੍ਹਾਂ ਦੀ ਚੈਕਿੰਗ ਅਭਿਆਨ ਸ਼ੁਰੂ ਕੀਤਾ ਜਾਏਗਾ?
ਦੇਖੋ, ਆਪਾਂ ਸਾਰਿਆਂ ਨੂੰ ਤਾਂ ਨਹੀਂ ਬੁਰਾ ਕਹਿ ਸਕਦੇ, ਬਟ ਨੈਚੁਰਲੀ ਦੇਖੋ, ਜਿੱਦਾਂ ਜਿੱਦਾਂ ਇਨਵੈਸਟੀਗੇਸ਼ਨ 'ਚ ਕੋਈ ਚੀਜ਼ ਆਈ ਆ, ਆਪਾਂ ਰਿਵੀਲ ਕਰਦੇ ਹਾਂ ਤੇ ਉਹਦੇ ਖਿਲਾਫ ਢੁਕਵਾਂ ਐਕਸ਼ਨ ਲਿਆ ਜਾਂਦਾ।
ਸਰ, ਪਹਿਲਾਂ ਵੀ ਕੋਈ ਇਹਨਾਂ ਦਾ ਰਿਕਾਰਡ ਹੈ, ਕ੍ਰਿਮੀਨਲ ਰਿਕਾਰਡ ਕੋਈ ਹੈ ਜਿਹੜੇ ਗ੍ਰਿਫਤਾਰ
ਇਹ ਜਿਹੜੇ ਮੈਂ ਤੁਹਾਨੂੰ ਦੱਸਿਆ, ਰਾਜਵਿੰਦਰ ਦਾ ਪੁਰਾਣਾ ਰਿਕਾਰਡ ਹੈਗਾ। ਇਹਦੇ ਖਿਲਾਫ ਦੋ ਪਰਚੇ NDPS ਦੇ ਦਰਜ ਨੇ, ਜਿਹੜੇ ਤੋਂ 1 ਕਿਲੋ ਹੈਰੋਇਨ ਲੇਟੈਸਟ ਬਰਾਮਦ ਹੋਈ ਹੈ, ਥਾਣੇ ਸਦਰ ਦੇ ਵਿੱਚ ਕੇਸ ਰਜਿਸਟਰ ਹੋਇਆ ਆਪਣੇ ਅੰਮ੍ਰਿਤਸਰ ਦੇ ਵਿੱਚ। ਔਰ ਬਾਕੀ ਤਾਂ ਚਲੋ ਬੰਦੇ ਅਜੇ ਨਵੇਂ ਨੇ, ਮਤਲਬ ਇਨ ਦਾ ਸੈਂਸ ਕਿ ਪੁਰਾਣਾ ਕ੍ਰਿਮੀਨਲ ਰਿਕਾਰਡ ਕੋਈ ਨਹੀਂ, ਪਰ ਕਸਰ ਕੋਈ ਨਹੀਂ ਛੱਡੀ। ਜੇ ਹੁਣ ਆਪਾਂ ਦੇਖੀਏ ਵੀ ਇੰਨੇ ਇੰਨੇ ਪਿਸਟਲ ਲੈ ਕੇ ਬੰਦਾ ਇਕੱਠੇ ਕਰ ਰਿਹਾ ਲੋਕਾਂ ਨੂੰ, ਤੇ ਨੈਚੁਰਲੀ ਕੋਈ ਨਾ ਕੋਈ ਵਾਰਦਾਤ ਜਾਂ ਵੱਡੀ ਕ੍ਰਾਈਮ ਨੂੰ ਅੰਜਾਮ ਤਾਂ ਦੇਗਾ ਹੀ ਦੇਗਾ ਜੀ।
ਤੇ ਡੇਰੇ ਵਿੱਚ ਤਾਂ ਹੋਰ ਵੀ ਬਥੇਰੇ ਜਾਣੇ ਆਉਂਦੇ ਹੋਣਗੇ, ਉਹਨਾਂ ਬਾਰੇ ਕੋਈ ਜਾਣਕਾਰੀ ਦਿਓ।
ਸਾਰੀ ਉਹ ਇਹਨਾਂ ਦੀ ਇਨਵੈਸਟੀਗੇਸ਼ਨ ਡਿਟੇਲ ਚੱਲ ਰਹੀ ਹੈ ਜੀ, ਫੋਨ ਵਗੈਰਾ ਦੀ, ਹੋਰ ਸਾਰਾ ਕੁਝ। ਉਹ ਅਸੀਂ ਜਿਵੇਂ ਕੋਈ ਕਿਸੇ ਦਾ ਇੰਡੀਕੇਟਿਵ ਆਏਗਾ, ਬਟ ਡੈਫੀਨਿਟਲੀ ਇਹ ਦੋ ਬੰਦਿਆਂ ਦਾ ਤਾਂ ਆਪਸ 'ਚ ਲਿੰਕ ਬੜਾ ਕਲੀਅਰ ਆਇਆ, ਬਲਵਿੰਦਰ ਗੋਪੀ ਦਾ ਤੇ ਸਾਬਰ ਸੰਧੂ ਦਾ।